ਲੇਕਿਨ ਉਹ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਪਾਉਣੀ ਆ। ਉਹਦੇ ਨਾਲ ਹੋਊਗਾ ਕਿ ਉਹਨੂੰ 4-5 ਘੰਟੇ ਦਿਨ ਦਾ ਜਿਹੜਾ ਰੈਸਟ ਮਿਲ ਜੂਗਾ ਔਰ ਦੁਪਹਿਰ ਟਾਈਮ ਆਪਾਂ ਫੀਡ ਨਹੀਂ ਪਾਉਣੀ ਹੁੰਦੀ ਬਰਡ ਨੂੰ। ਉਹਦੇ ਵਿੱਚ ਖੁੱਲਾ ਖਾਂਦੀ ਹੈ ਜੀ, ਲੇਕਿਨ ਡੇਲੀ ਜਿਹਦੀ ਆਪਾਂ ਛੱਡਦੇ ਆ ਉਹਦੇ ਵਿੱਚ ਆਪਣੇ ਨੂੰ ਮੁਰਗੀ ਨੂੰ, ਉਹ ਡੇਲੀ ਉਹਦੇ ਵਿੱਚੋਂ ਕੀ ਖਾ ਲੂਗੀ? ਕੁਝ ਵੀ ਨਹੀਂ ਖਾ ਸਕਦੀ। ਸਵੇਰੇ 8 ਵਜੇ ਤੋਂ ਪਹਿਲਾਂ ਪਹਿਲਾਂ, ਕਿਉਂਕਿ 10 ਵਜੇ ਤੋਂ ਬਾਅਦ ਮੁਰਗੀ ਅੰਡਾ ਦੇਣਾ ਸਟਾਰਟ ਕਰਦੀ ਹੈ, ਔਰ ਸ਼ਾਮ ਨੂੰ 5-6 ਵਜੇ, ਤਕਰੀਬਨ 9 ਤੋਂ 10 ਵਜੇ ਆਪਾਂ ਲਾਈਟ ਬੰਦ ਕਰ ਦਿੰਦੇ ਹਾਂ ਫਾਰਮ ਦੀ, ਤਾਂ ਜੋ 2 ਘੰਟਿਆਂ ਦੇ ਵਿੱਚ ਵਿੱਚ ਫੀਡ ਖਾ ਲੇ। 120 ਗ੍ਰਾਮ ਖਾਣੀ ਤਾਂ ਇਹਨੇ 120 ਗ੍ਰਾਮ ਆ, 130 ਪਾਉਂਗੇ ਤੁਸੀਂ ਉਹ ਪ੍ਰੋਪਰ ਪਈ ਰਹੂਗੀ, ਲੇਕਿਨ ਉਹ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਪਾਉਣੀ ਆ। ਉਹਦੇ ਨਾਲ ਹੋਊਗਾ ਕਿ ਉਹਨੂੰ 4-5 ਘੰਟੇ ਦਿਨ ਦਾ ਜਿਹੜਾ ਰੈਸਟ ਮਿਲ ਜੂਗਾ ਔਰ ਦੁਪਹਿਰ ਟਾਈਮ ਆਪਾਂ ਫੀਡ ਨਹੀਂ ਪਾਉਣੀ ਹੁੰਦੀ ਬਰਡ ਨੂੰ। ਉਹਦਾ ਇੱਕ ਕਾਰਨ ਇਹ ਵੀ ਹੈ ਕਿ ਜਿੱਦਾਂ ਅੱਗੇ ਗਰਮੀ ਦਾ ਸੀਜ਼ਨ ਆਉਣਾ ਔਰ ਮੁਰਗੀ ਜੇ ਦੁਪਹਿਰ ਨੂੰ ਵੀ ਫੀਡ ਖਾਂਦੀ ਰਹੂਗੀ ਤਾਂ ਉਹਦੀ ਮੋਰਟੈਲਿਟੀ ਜ਼ਿਆਦਾ ਹੁੰਦੀ ਹੈ। ਉਹਦੇ ਵਿੱਚ ਖੁੱਲਾ ਖਾਂਦੀ ਹੈ ਜੀ, ਲੇਕਿਨ ਡੇਲੀ ਜਿਹਦੀ ਆਪਾਂ ਛੱਡਦੇ ਹਾਂ ਉਹਦੇ ਵਿੱਚ ਆਪਣੇ ਨੂੰ ਮੁਰਗੀ ਨੂੰ, ਉਹ ਡੇਲੀ ਉਹਦੇ ਵਿੱਚੋਂ ਕੀ ਖਾ ਲੂਗੀ? ਕੁਝ ਵੀ ਨਹੀਂ ਖਾ ਸਕਦੀ। ਓਵਰ ਡਾਈਟ ਨਹੀਂ ਹੁੰਦਾ ਜੀ। ਇਹਨੇ 120 ਗ੍ਰਾਮ ਹੀ ਖਾਣੀ ਆ, 120 ਗ੍ਰਾਮ ਹੀ ਖਾਣੀ, ਇਸ ਤੋਂ ਵੱਧ ਨਹੀਂ ਖਾਂਦੀ। ਲੇਕਿਨ ਉਹ 120 ਗ੍ਰਾਮ ਦੋ ਹਿੱਸਿਆਂ ਦੇ ਵਿੱਚ ਵੰਡ ਕੇ ਪਾਉਣਾ, ਇੱਕ ਹਿੱਸੇ ਦੇ ਵਿੱਚ ਵੰਡ ਕੇ ਅਗਰ ਪਾ ਦਾਂਗੇ ਤਾਂ ਫਿਰ ਉਹਨੂੰ ਓਵਰ ਡਾਈਟ ਮੰਨਿਆ ਜਾਂਦਾ। ਸਵੇਰੇ 8 ਵਜੇ ਤੋਂ ਪਹਿਲਾਂ ਪਹਿਲਾਂ, ਕਿਉਂਕਿ 10 ਵਜੇ ਤੋਂ ਬਾਅਦ ਮੁਰਗੀ ਅੰਡਾ ਦੇਣਾ ਸਟਾਰਟ ਕਰਦੀ ਹੈ, ਔਰ ਸ਼ਾਮ ਨੂੰ 5-6 ਵਜੇ, ਤਕਰੀਬਨ 9 ਤੋਂ 10 ਵਜੇ ਆਪਾਂ ਲਾਈਟ ਬੰਦ ਕਰ ਦਿੰਦੇ ਹਾਂ ਫਾਰਮ ਦੀ, ਤਾਂ ਜੋ 2 ਘੰਟਿਆਂ ਦੇ ਵਿੱਚ ਵਿੱਚ ਫੀਡ ਖਾ ਲੇ। ਔਰ ਉਸ ਤੋਂ ਬਾਅਦ ਆ ਜਾਂਦੀ ਆਪਣੀ ਬਲੈਕ ਐਸਟਰਲੋਪ ਬਰੀਡ।